ਅੱਜ ਤੱਕ ਤਾਂ ਯਸ਼ਚੂ ਜੀ ਸਾਹਿਬ ਦੇ ਕਾਂਟ ਜੂਣ ਹੀ ਰਹਿੰਗੀ ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ ਤੇ ਜਿਹੜੇ ਲੀਡਰਾਂ ਨੇ ਸੱਜੇ ਖੱਬੇ ਬੰਦੇ ਨੇ ਉਹ ਵੀ ਦੋ ਜਣੇ ਵਿੱਚ ਬੈ ਕੇ ਜੂਆ ਖੇਡਦੇ ਨੇ ਬਰਾਬਰ ਤੇ ਆ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਸਰ ਮੇਰਾ ਨਾਮ ਤੇ ਨਕੂਲ ਹੈ ਮੇਰੇ ਮਦਰ ਐਮਸੀ ਨੇ ਵਾਰਡ ਨੰਬਰ 25 ਤੋਂ ਸਾਡੇ ਇੱਥੇ ਰਹਿੰਦੇ ਨੇ ਸਰਦਾਰ ਰਣਜੀਤ ਸਿੰਘ ਜੀ ਟੀਟਾ ਕਹਿੰਦੇ ਜਿਨ੍ਹਾਂ ਨੂੰ ਇਹਨਾਂ ਨੇ ਬੇਟੀ ਦੀ ਮੈਰिज ਕੀਤੀ ਕੋਈ 10 ਦਿਨ ਪਹਿਲਾਂ 10 ਦਿਨ ਪਹਿਲਾਂ ਮੈਰੀਜ਼ੁਰ ਦੀ ਬੇਟੀ ਦੀ ਉਹ ਗਏ ਸੀ ਦਿੱਲੀ ਆਪਣੇ ਰਿਲੇਟਿਵਸ ਕੋ ਤੇ ਉਹਨਾਂ ਦਾ ਜੋ ਬਚਰੇ ਦਿਹਾੜੀ ਲਾਂਦੇ ਨੇ ਜੋ ਕਮਾਇਆ ਜੋ ਜੋੜਿਆ ਸਾਰਾ ਕੁਝ ਥੋੜਾ ਕੋ ਘਰੇ ਪਿਆ ਸੀ ਤੇ ਸਵੇਰੇ ਪਤਾ ਲੱਗਾ ਕਿ ਇਹਨਾਂ ਦੇ ਇੱਥੇ ਚੋਰੀ ਹੋਈ ਹੈ ਨਾ ਕੈਸ਼ ਵੀ ਥੋੜਾ ਲੱਗੇ ਨੇ ਤੇ 골ਡ ਵੀ ਲੱਗੇ ਨੇ ਤੇ ਦੱਸਣਾ ਚਾਹੁੰਦੇ ਆ ਕਿ ਐਸ ਤਵੀ ਮੇਰੇ ਵਾਰਡ ਦੇ ਨੇ ਅੰਨਾਂ ਦੇ ਘਰੇ ਕੋਈ 15 20 ਦਿਨ ਪਹਿਲਾਂ ਚੋਰੀ ਹੋਈ ਹੈ ਇਹਨਾਂ ਦਾ ਬੇਟਾ ਆ ਅੰਨਾਂ ਨੇ ਪੁਲਿਸ ਨੂੰ ਹਿੰਟ ਵੀ ਦਿੱਤਾ ਕਿ ਕਿਹੜੇ ਮੁੰਡਿਆਂ ਨੇ ਚੋਰੀ ਕੀਤੀ ਹੈ ਕਿੱਥੇ ਰਹਿੰਦੇ ਨੇ ਕਿਹੜੀ ਗਲੀ ਚ ਰਹਿੰਦੇ ਨੇ ਅੱਜ ਤੱਕ ਸਿਰੇ ਹੀ ਮਾਰਨ ਡਿਆ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਹੈਗੀ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਕਿ ਐਸਐਚਓ ਸਾਹਿਬ ਨੂੰ ਮੈਂ ਪਰਸਨਲੀ ਚਾਰ ਫੋਨ ਕੀਤੇ ਪਿਛਲੇ 15 ਮਹੀਨਿਆਂ ਦੇ ਕਿ ਐਸਐਚਓ ਜੀ ਸਾਹਿਬ ਕਿ ਮੇਰੇ ਮਹੱਲੇ 'ਚ ਬਹੁਤ ਜ਼ਿਆਦਾ ਜੂਆ ਖੇਡ ਰਹੇ ਨੇ ਬਹੁਤ ਜ਼ਿਆਦਾ ਨਸ਼ਾ ਕਰ ਰਹੇ ਨੇ ਲੋਕੇਸ਼ਨਾਂ ਵੀ ਦੱਸੀਆਂ ਕਿ ਕਿੱਥੇ ਕਿੱਥੇ ਖੇਡ ਰਹੇ ਕਿੱਥੇ ਕਿੱਥੇ ਕਰ ਰਹੇ ਪਰ ਅੱਜ ਤੱਕ ਐਸਐਚਓ ਜੀ ਸਾਹਿਬ ਦੇ ਕੰੰਤ ਜੂਨ ਹੀ ਰੰਗੀ ਕੋਈ ਇੱਕ ਸਿੰਗਲ ਫੇਰਾ ਤੱਕ ਨਹੀਂ ਮਾਰਿਆ ਜਿਹੜੇ ਨੁਮਾਇंदे ਸਰਕਾਰ ਚਲਾ ਰਹੇ ਆ ਤੇ ਜਿਹੜੇ ਲੀਡਰਾਂ ਦੇ ਸੱਜੇ ਖੱਬੇ ਬੈੰਦੇ ਨੇ ਉਹ ਵੀ ਦੋ ਜਣੇ ਵਿੱਚ ਬੈ ਕੇ ਜੂਆ ਤੇ ਇੱਕ ਪੱਤਰਕਾਰ ਜੀ ਨੇ ਹਰੀਸ਼ ਜੀ ਉਹਨਾਂ ਦੇ ਘਰ ਦੇ ਲੱਗੇ ਪੁੱਛ ਲੋ ਕੀ ਹਾਲ ਆ ਉੱਥੇ ਹੀ ਬੈਠਦੇ ਨੇ ਤੇ ਜਿਹੜੇ ਲੱਗੇ ਛਾ ਕੇ ਬੈਠਦੇ ਨੇ ਸਰਕਾਰਾਂ ਦੇ ਉਹ ਨਾਲ ਵਿੱਚ ਬੈਗ ਜੂਆ ਖੇਡਦੇ ਆ ਤੇ ਆ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕੋਈ ਵੱਡੀ ਵਾਰਦਾਤ ਹੋਏ ਤੇ ਫਿਰ ਹੀ ਅਸੀਂ ਕੋਈ ਕਾਰਵਾਈ ਕਰੀਏ ਬਸ ਅਸੀਂ ਸਾਰਾ ਮੱਲਾਹੀ ਬੇਨਤੀ ਕਰਦੇ ਆ ਕਿ ਦੋਨੋਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾਏ ਤੇ ਜਿਹੜੇ ਗਲਤ ਲੋਕ ਬਾਹਰੋਂ ਆ ਕੇ ਮਹੱਲੇ ਦਾ ਮੋਲ ਖਰਾਬ ਕਰ ਰਹੇ ਆ ਉਹਨਾਂ ਨੱਥ ਪਾਈ ਜਾਏ ਮੇਰਾ ਨਾਮ ਮਹੱਲਾ ਗੋਪਾਲ ਨਗਰ ਆ ਭਾਈ ਇਹ ਮੇਰੇ ਚਾਚਾ ਜੀ ਦਾ ਘਰ ਆ ਇਹ ਦਿੱਲੀ ਵੀ ਆ ਗਏ ਹੋਇਆ ਤੇ ਮਨ ਲੋ ਕੀ ਪਰਸੋਂ ਗਏ ਸੀਗੇ ਤੇ ਅੱਜ ਸਵੇਰੇ ਹੀ ਸਾਨੂੰ ਪਤਾ ਲੱਗਾ ਕਿ ਇਦਾਂ ਫੋਨ ਆਇਆ ਕਿ ਇੱਧਰ ਤਾਲੇ ਥੂਲੇ ਟੁੱਟ ਗਏ ਆ ਘਰ ਤੇ ਅਸੀਂ ਜਦੋਂ ਆਣ ਕੇ ਦੇਖਿਆ ਆ ਤੇ ਅਲਮਾਰੀ ਦੇ ਵਿੱਚ 골ਡ ਵਗੈਰਾ ਪਿਆ ਸੀਗਾ ਕੈਸ਼ ਵੀ ਸੀਗਾ ਸਾਰਾ ਹੀ ਲੈ ਗਏ ਆ ਤੇ ਲੱਗਿਆ ਅਸੀਂ ਚਾਹੁੰਦੇ ਆ ਕਿ ਸਰਕਾਰ ਵੱਲੋਂ ਵੀ ਪੁਲਿਸ ਵੱਲੋਂ ਵੀ ਇਹ ਕਾਰਵਾਈ ਕੀਤੀ ਜਾਏ ਲੱਗੇ ਜਾ ਕੇ ਬਹੁਤ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਪਰ ਕੋਈ ਵੀ ਕਾਰਵਾਈ ਨਹੀਂ ਹੁੰਦੀ ਹੈਗੀ ਇੱਥੋਂ 15 20 ਘਰ ਛੱਡ ਕੇ ਇੱਕ ਚੋਰੀ ਥੋੜੇ ਦਿਨ ਪਹਿਲਾਂ ਹੀ ਹੋਈ ਸੀਗੀ ਉਹਦਾ ਵੀ ਕੋਈ ਵੀ ਪੁਲਿਸ ਨੇ ਹਜੇ ਤੱਕ ਹੱਲ ਕੋਈ ਨਹੀਂ ਕੀਤਾ ਹੈਗਾ ਤਿੰਨ ਚਾਰ ਟੋਲੇ ਸੋਨਾ ਆਇਆ ਠੀਕ ਹੈ ਤੇ 10-20 ਹਜ਼ਾਰ ਰੁਪਏ ਕੈਸ਼ ਹੋਣਾ ਆ ਤੇ ਬਾਕੀ ਹਜੇ ਜਿਹੜੇ ਘਰ ਦੇ ਮੈਂਬਰ ਆ ਜਿਹਦਾ ਚਾਚਾ ਜੀ ਚਾਚੀ ਉਹ ਘਰ ਨਹੀਂ ਹੈਗੇ ਠੀਕ ਹੈ ਉਹ ਇੱਕ ਤੇ ਦਿੱਲੀ ਆ ਦੇ ਇੱਕ ਚਾਚੀ ਹੁਣੀ ਦਿੱਲੀ ਅੰਮ੍ਰਿਤਸਰ ਗਏ ਹੋਏ ਉਹ ਆਂਦੇ ਪਏ ਆ ਵਾਪਸ ਆਣ ਕੇ ਦੱਸਣਗੇ ਕਿ ਐਗਜੈਕਟ ਕੀ ਸੀਗਾ ਵਿਚਾਰੇ ਦਿਹਾੜੀ ਦਾ ਆ ਰਿਆ ਯਾਰ ਦਿਹਾੜੀ ਲਾਉਂਦੇ ਆ ਆ ਹੁਣ ਵਿਚਾਰਿਆਂ ਨੇ ਉੱਪਰ ਮਕਾਨ ਬਣਾਇਆ ਲੋਕਾਂ ਕੋ ਜਰਰੇ ਨਹੀਂ ਗਿਆ ਮੇਰੀ ਚਾਚੇ ਦੀ ਕੁੜੀ ਦਾ ਵਿਆਹ 3 ਤਰੀਕ ਨੂੰ ਹੋਇਆ ਯਾਰ ਚੋਰੀ ਯਾਰ ਇਥੋਂ ਮੁੰਡੇ ਮਹੱਲੇ ਦੇ ਜਿਹੜੇ ਇਥੋਂ ਲਗ ਸਵੇਰੇ ਨੰਗੇ ਆ ਜਿਹੜੇ ਡੇਲੀ ਰੁਟੀਨ ਚ ਜਾਂਦੇ ਆ ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਆ ਜਦੋਂ ਤਾਲੇ ਟੁੱਟੇ ਵੇਖ ਕੇ ਅੰਦਰ ਆਏ ਆ ਉਹਨਾਂ ਨੇ ਅੰਦਰ ਜਾ ਕੇ ਦੇਖਿਆ अलमारी ਵੀ ਖੁੱਲੀ ਹੋਈ ਸੀ ਠੀਕ ਆ ਫਿਰ ਉਹਨਾਂ ਰੋਲਾ ਪਾਇਆ ਸਾਨੂੰ ਵੀ ਅਦਰ ਫੋਨ ਕੀਤਾ ਸਾਡਾ ਘਰ ਪਿਛਲੀ ਸਾਈਡ ਤੇ ਆ ਸਾਨੂੰ ਵੀ ਫੋਨ ਕੀਤਾ ਕਿ ਉਧਰ ਤੁਸੀਂ ਜਾ ਕੇ ਦੇਖੋ ਕੀ ਹੋਇਆ ਵਾ 12 ਦੇ ਕੋਲ ਕਰਦੇ ਮੈਂ ਉੱਥੇ ਲੱਗਦੀ ਲਈ ਪਈ ਹੈਗੀ ਨਕਲ ਭਾਈ ਨੇ ਫੋਨ ਕੀਤਾ ਵਾ ਪੁਲਿਸ ਵਾਲਿਆਂ ਨੂੰ ਭਾਜੀ ਮੈਂ ਰੋਜ਼ ਆਂਦੀ ਦੀ ਆ ਸਵੇਰੇ ਇਦਾਂ ਤੇ ਚੰ ਮੀਆਂ ਦੀ ਰਹੀਆਂ ਰੋਜ਼ ਹੀ ਫੇਰਾਵਾਂ ਦੀਆਂ ਪਰ ਮੈਨੂੰ ਇਹ ਨਹੀਂ ਪਤਾ ਕਿ ਇਹ ਕੰਮ ਹੋਣਾ ਹੈ ਚੋਰੀ ਹੋਈ ਹੈ ਪਰ ਸਮਾਨ ਮੈਨੂੰ ਨਹੀਂ ਪਤਾ ਕੀ ਹੈਗਾ ਉਹ ਮੰਮੀ ਹੁਣੇ ਆਣਗੇ ਫੇਰ ਪਤਾ ਲੱਗਣਾ ਕੀ ਕੀ ਚੀਜ਼ ਹੈਗੀ ਵਿੱਚ ਮੰਮੀ ਹੁਣੇ ਆ ਗਏ ਹੈ ਹਫਤਾ ਹੋ ਹੀ ਗਿਆ ਉਹਨਾਂ ਨੂੰ ਗਿਆ ਨੂੰ